ਪਰਤੀ ਮੁਹੰਮਦ ਆਜੋਏ ਇਕੱਠ ਕੀਤਾ ਉਸ ਦੇ ਮੁੱਖ ਪ੍ਰਬੰਧਕ ਸਾਬਕਾ ਕੈਬਨਟ ਮੰਤਰੀ ਸਾਬ ਸਰਜੀਤ ਸਿੰਘ ਜੀ ਰਖੜਾ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਹਰਾ ਸਾਹਿਬ ਸਟੇਜ ਤੇ ਬਿਰਾਜਮਾਨ ਪਟਿਆਲੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਅਤੇ ਮੇਰੇ ਨਾਲ ਭਰਤੀ ਕਮੇਟੀ ਦੇ ਸਾਰੇ ਹੀ ਮੈਂਬਰ ਸਹਿਬਾਨ ਅਤੇ ਸਾਹਮਣੇ ਬੈਠੀ ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਸਾਜ ਸੰਗਤ ਜੀ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਬਹੁਤ ਵੱਡੇ ਇਕੱਠ ਦਾ ਆਯੋਜਨ ਕੀਤਾ ਅਤੇ ਤੁਹਾਨੂੰ ਸਾਰੇ ਹੀ ਵਰਕਰ ਸਹਿਬਾਨ ਨੂੰ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਇਸ ਇਕੱਠ ਵਿੱਚ ਪਹੁੰਚਣ ਤੇ ਮੈਂ ਜੀ ਆਇਆਂ ਆਖਦਾ ਹਾਂ ਅੱਜ ਆਪਣਾ ਇਕੱਠੇ ਹੋਣ ਦਾ ਜਿਹੜਾ ਮਕਸਦ ਹੈ ਉਹ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਸਾਰੇ ਹੀ ਬੁਲਾਰਿਆਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਜਾਰੀ ਹੋਇਆ 2 ਦਸੰਬਰ 24 ਨੂੰ ਜਿਸ ਦੇ ਵਿੱਚ ਇੱਕ ਸੱਤ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਬਣਾਈ ਗਈ ਸੀ ਜਿਸ ਦੇ ਵਿੱਚੋਂ ਦੋ ਮੈਂਬਰ ਅਸਤੀਫਾ ਦੇ ਕੇ ਉਸ ਤੋਂ ਬਾਅਦ ਪੰਜ ਮੈਂਬਰਾਂ ਨੂੰ ਆਦੇਸ਼ ਹੋਇਆ ਸੀ ਜਫੇਰ ਸਰਬਾਨ ਵੱਲੋਂ ਕਿ ਉਹ ਭਰਤੀ ਦੀ ਮੁਹਿੰਮ ਸ਼ੁਰੂ ਕਰਨ ਅਤੇ ਉਹ ਮੁਹਿੰਮ ਸ਼ੁਰੂ ਕੀਤੀ ਗਈ ਮਲੇਕਕੋਟਲੇ ਤੋਂ ਬਾਅਦ ਜਲੰਧਰ ਜਲੰਧਰ ਤੋਂ ਬਾਅਦ ਸੰਗਰੂਰ ਅਤੇ ਅਜ ਪਟਿਆਲੇ ਦੇ ਵਿੱਚ ਇਹ ਕਮੇਟੀ ਭਰਤੀ ਲਈ ਪਹੁੰਚੀ ਆ ਬਹੁਤ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ ਖਾਸ ਤੌਰ ਤੇ ਸਾਡੀ ਸਿੱਖ ਕੌਮ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿਉਂਕਿ ਸ਼੍ਰੋਮਣੀ ਆਕਾਲੀ ਦਲ ਜੋ ਸਾਡੀ ਪੰਥ ਦੀ ਨਮੁੰਦਾ ਜਥੇਬੰਦੀ ਹੈ ਜਿਸ ਦਾ ਬੜਾ ਗੌਰਮਈ ਇਤਿਹਾਸ ਹੈ ਕੁਰਬਾਨੀਆਂ ਵਾਲਾ ਇਤਿਹਾਸ ਹੈ 1920 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਪਾਰਟੀ ਬਣੀ ਸੀ ਸਾਡੇ ਗੁਰੂ ਧਾਮਾਂ ਦੀ ਸੇਵਾ ਸੰਭਾਲ ਦੇ ਲਈ ਸਿੱਖ ਮਸਲਿਆਂ ਦੀ ਰਾਖੀ ਕਰਨ ਦੇ ਲਈ ਇਹ ਸੰਸਥਾ ਬਣੀ ਸੀ ਬੜਾ ਲੰਮਾ ਸਮਾਂ ਇਹ ਸੰਸਥਾ ਨੇ ਪੰਜਾਬ ਦੇ ਹੱਕਾਂ ਦੇ ਲਈ ਪੰਜਾਬ ਦੇ ਖਿੱਤਾਂ ਲਈ ਸੰਘਰਸ਼ ਕੀਤੇ ਮੋਰਚੇ ਲਾਏ ਸਾਡੇ ਆਗੂ ਸਹਿਬਾਨ ਨੇ ਲੰਬਾ ਸਮਾਂ ਪੰਜਾਬ ਦੇ ਹੱਕਾਂ ਲਈ ਜੇਲ੍ਹਾਂ ਦੇ ਵਿੱਚ گزارਿਆ ਲੇਕਿਨ ਪਿਛਲੇ ਕੁਝ ਸਮੇਂ ਤੋਂ ਇਹ ਪਾਰਟੀ ਬੜੀ ਕਮਜ਼ੋਰ ਹੋਈ ਆ ਦੇਖੋ ਦੁਨੀਆਂ ਦੇ ਵਿੱਚ ਜਿੱਥੇ ਵੀ ਸਿੱਖ ਬੈਠੇ ਨੇ ਉਹਨਾਂ ਦੀ ਕੋਈ ਇੱਕ ਪਾਰਟੀ ਜਾਂ ਸ਼੍ਰੋਮਣੀ ਅਕਾਲੀ ਦਲ ਇਹ ਹੀ ਇੱਕ ਤੇਰੇ ਸਿੱਖਾਂ ਦੀ ਇਸ ਲਈ ਜੇਕਰ ਅਸੀਂ ਕੌਮ ਦੀ ਚੜ੍ਹਦੀ ਕਲਾ ਚਾਹੁੰਦੇ ਆ ਜੇਕਰ ਅਸੀਂ ਪੰਜਾਬ ਦੇ ਮਸਲੇ ਹੱਲ ਕਰਾਉਣੇ ਚਾਹੁੰਦੇ ਆ ਤਾਂ ਜੇ ਸਾਡੀ ਪੰਥਕ ਧਰਦਾ ਮਜ਼ਬੂਤ ਹੋਣਾ ਅੱਜ ਸਮੇਂ ਦੀ ਬਹੁਤ ਵੱਡੀ ਲੋੜ ਆ ਪਿਛਲੇ ਸਮੇਂ ਦੇ ਵਿੱਚ ਜੋ ਲੀਡਰਸ਼ਿਪ ਤੋਂ ਗਲਤੀਆਂ ਹੋਈਆਂ ਉਹਦਾ ਅਖ ਮਿਆਜਾ ਲੀਡਰਸ਼ਿਪ ਸਾਡੀ ਥਲੜੀ ਲੀਡਰਸ਼ਿਪ ਨੂੰ ਭੁਗਤਣਾ ਪਿਆ ਤੁਹਾਨੂੰ ਵਰਕਰਾਂ ਨੂੰ ਭੁਗਤਣਾ ਪਿਆ ਕਿਉਂਕਿ ਪਿੰਡਾਂ ਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਬੜੀ ਪੱਕੜ ਸੀ ਬੜਾ ਸਤਿਕਾਰ ਅੱਜ ਵੀ ਉਹਨਾਂ ਦੇ ਪਿੰਡਾਂ ਦੇ ਵਿੱਚ ਲੇਕਿਨ ਜਦੋਂ ਵੋਟਾਂ ਪੈਂਦੀਆਂ ਤਾਂ ਜਿਹੜੀ ਪਾਰਟੀ ਲੀਡਰਸ਼ਿਪ ਨਾਲ ਨਾਰਾਜ਼ਗੀ ਆ ਉਹਨਾਂ ਦੇ ਜਿਹੜੀਆਂ ਗਲਤੀਆਂ ਕੀਤੀਆਂ ਉਹਨਾਂ ਨੇ ਜਿਹੜੇ ਗਲਤ ਫੈਸਲੇ ਲਏ ਉਹਦਾ ਖਮਿਆਜਾ ਅੱਜ ਪਿੰਡਾਂ ਦੇ ਵਿੱਚ ਸਾਡੇ ਵਰਕਰਾਂ ਨੂੰ ਭੁਗਤਣਾ ਪੈ ਰਿਹਾ ਸਭ ਤੋਂ ਵੱਧ ਨੁਕਸਾਨ ਜੇ ਹੋਇਆ ਤਾਂ ਸਾਡੇ ਵਰਕਰ ਸਹਿਬਾਨ ਦਾ ਹੋਇਆ ਜਿਹੜੇ ਕਦੇ ਆਪਣੇ ਪਿੰਡਾਂ ਦੇ ਵਿੱਚੋਂ ਕਦੇ ਉਹਨਾਂ ਨੇ ਕਦੇ ਵੀ ਕੋਈ ਚੌੜ ਹਾਰੇ ਨਹੀਂ ਸੀ ਲੇਕਿਨ ਲੀਡਰਸ਼ਿਪ ਦੀ ਨਰਾਜ਼ਗੀ ਕਰਕੇ ਅੱਜ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪੈ ਰਿਹਾ ਚਾਹੇ ਅਸੀਂ 17 ਦੀ ਗੱਲ ਕਰ ਲਈਏ 19 ਦੀ ਗੱਲ ਕਰ ਲਈਏ 22 ਦੇ ਵਿੱਚ 24 ਦੇ ਵਿੱਚ 24 ਦੇ ਵਿੱਚ ਤਕਰੀਬਨ ਇੱਕ ਸੀਟ ਨੂੰ ਛੱਡ ਕੇ ਸਾਰੇ ਕਿਤੇ ਜਮਾਨਤਾ ਜਬਤ ਹੋਈਆਂ ਗੱਲ ਕੀ ਕੀ ਲੀਡਰਸ਼ਿਪ ਆਪਣੀਆਂ ਗਲਤੀਆਂ ਮੰਨਣ ਨੂੰ ਤਿਆਰ ਨਹੀਂ ਸੀ ਲੇਕਿਨ 2 ਦਸੰਬਰ ਨੂੰ ਲੀਡਰਸ਼ਿਪ ਪੇਸ਼ ਹੋਈ ਸ਼੍ਰੀ ਕਲਕੱਤਾ ਖਾਬ ਤੇ ਉਹਨਾਂ ਨੇ ਗਲਤੀਆਂ ਮੰਨੀਆਂ ਸਜ਼ਾ ਵੀ ਭੁਗਤੀ ਲੇਕਿਨ ਉਸ ਤੋਂ ਬਾਅਦ ਫੇਰ ਵੱਡੀਆਂ ਗਲਤੀਆਂ ਕਰ ਲੀਆਂ ਜਥੇਰ ਸਹਿਬਾਨ ਨੂੰ ਬਦਲਿਆ ਗਿਆ ਤੱਕੇ ਦੇ ਨਾਲ ਜਿਹੜੀ ਕਮੇਟੀ ਬਣਾਈ ਗਈ ਸੀ ਭਾਰਤੀ ਦੇ ਲਈ ਉਹਨਾਂ ਨੂੰ ਭਰਤੀਕਰ ਨਹੀਂ ਦਿੱਤੀ ਗਈ ਜਿਸ ਦਿਨ ਜਥੇਰ ਸਬਾਨ ਬਦਲੇ ਗਏ ਦੁਨੀਆਂ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਹਰ ਸਿੱਖ ਦੇ ਮਨ ਦੇ ਵਿੱਚ ਰੋਸ ਸੀ ਦੁੱਖ ਸੀ ਕਿ ਜਿਸ ਢੰਗ ਦੇ ਨਾਲ ਜਥੇਦਾਰ ਬਦਲੇ ਗਏ ਇਹ ਬਹੁਤ ਗਲਤ ਤਰੀਕਾ ਕਿਉਂਕਿ 2 ਦਸੰਬਰ ਨੂੰ ਜੋ ਫੈਸਲੇ ਹੋਏ ਸੀ ਸ਼੍ਰੀ ਕਲਤਕ ਸਾਹਿਬ ਤੋਂ ਦੁਨੀਆਂ ਦੇ ਵਿੱਚ ਬੈਠੇ ਹਰ ਸਿੱਖ ਨੇ ਹਰ ਧਰਮ ਦੇ ਲੋਕਾਂ ਦੇ ਵਿੱਚ ਇੱਕ ਮੈਸੇਜ ਗਿਆ ਸੀ ਕਿ ਸਿੱਖਾਂ ਦੇ ਕੋਲ ਇੱਕ ਬੜਾ ਮਹਾਨ ਤਖਤ ਆ ਦੇ ਸਾਹਮਣੇ ਵੱਡੇ ਵੱਡੇ ਲੀਡਰ ਹੱਥ ਜੋੜ ਕੇ ਖੜਦੇ ਨੇ ਲੇਕਿਨ ਪਿਛਲੇ 3 ਮਹੀਨੇ ਦੇ ਵਿੱਚ ਜਿਸ ਤਰ੍ਹਾਂ ਕਰਦਾਰਕੁਸ਼ੀ ਸਾਡੇ ਸਿੰਘ ਸਹਿਬਾਨ ਦੀ ਕੀਤੀ ਗਈ ਸੋ ਉਸ ਮਰਿਆਦਾ ਨੂੰ ਟਾਲ ਆਉਣ ਦੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੋਈ ਵੀ ਕਸਰ ਨਹੀਂ ਛੱਡੀ ਸੋ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਲੋੜ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੀ ਸਾਡੀਆਂ ਇਹਨਾਂ ਸੰਸਥਾਵਾਂ ਦੀ ਮਰਿਆਦਾ ਨੂੰ ਬਹਾਲ ਕਰਨ ਦੀ ਚਾਹੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੋ ਸਾਡੇ 6ਵੇਂ ਪਾਸ਼ਾ ਗੁਰੂ ਹਰਗੋਬਿੰਦ ਸਾਹਿਬ ਬੀਰੀਪੀਰੀ ਦੇ ਮਾਲਕ ਉਹਨਾਂ ਨੇ ਆਪਣੇ ਹੱਥੀਏ ਤਖਤ ਬਣਵਾਇਆ ਚਾਹੇ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰ ਲਈਏ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਈਏ ਚਾਹੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਸੋ ਪੰਜਾਬ ਦੇ ਭਲੇ ਦੇ ਲਈ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਤਕੜਾ ਕਰਨ ਦੀ ਮਜ਼ਬੂਤ ਕਰਨ ਦੀ ਬਹੁਤ ਵੱਡੀ ਲੋੜ ਹੈ ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਕਿ ਬਾਈ ਦੀ ਹਾਰ ਤੋਂ ਬਾਅਦ ਇੱਕ ਚੁੰਦਾ ਸਾਹਿਬ ਦੀ ਗਵਾਈ ਚ ਕਮੇਟੀ ਬਣਾਈ ਗਈ ਕੱਲੇ ਕੱਲੇ ਹਲਕੇ ਵਿੱਚ ਗਈ ਕਮੇਟੀ ਤੁਹਾਡੇ ਵਰਕਰਾਂ ਦੇ ਸੁਝਾਅ ਲਏ ਅਤੇ ਇੱਕ ਰਿਪੋਰਟ ਬਣਾਈ ਗਈ ਅਤੇ ਜਦੋਂ ਰਿਪੋਰਟ ਬਣ ਰਹੀ ਸੀ ਤਾਂ ਉਹਦੇ ਵੀ ਬਹੁਤ ਸਾਰੇ ਮੈਂਬਰ ਉਹਨਾਂ ਨੇ ਵਿਰੋਧ ਕੀਤਾ ਕਿ ਅਸੀਂ ਲੀਡਰਸ਼ਿਪ ਦੇ ਖਿਲਾਫ ਨਹੀਂ ਲਿਖ ਸਕਦੇ ਤਾਂ ਅਸੀਂ ਬੈਠੇ ਨੇ ਚੁੰਦਾ ਸਾਹਿਬ ਬਡਾਲਾ ਸਾਹਿਬ ਇਹ ਗੱਲ ਕਹੀ ਕਿ ਸਾਡੀ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਬਣਦੀ ਆ ਕੱਲ ਨੂੰ ਇਤਿਹਾਸ ਲਿਖਿਆ ਜਾਣਾ ਤਾਂ ਉਹ ਸਮੇਂ ਜੇ ਅੱਜ ਅਸੀਂ ਜ਼ਿੰਮੇਵਾਰੀ ਸਹੀ ਢੰਗ ਨਾਲ ਨਹੀਂ ਨਿਭਾਵਾਂਗੇ ਤਾਂ ਉਹਨਾਂ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਪਾਰਟੀ ਨੂੰ ਮੁੜ ਸਰਜੀਤ ਨਹੀਂ ਕਰ ਸਕਾਂਗੇ ਉਸ ਰਿਪੋਰਟ ਦੇ ਵਿੱਚ ਬਹੁਤ ਕੁਝ ਲਿਖਿਆ ਗਿਆ ਲੇਕਿਨ ਲੀਡਰਸ਼ਿਪ ਨੇ ਉਹ ਰਿਪੋਰਟ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਅਸੀਂ ਕੱਲੇ-ਕੱਲੇ ਮੈਂਬਰ ਮਿਲ ਜਾ ਕੇ ਵੀ ਮਿਲੇ ਪ੍ਰਧਾਨ ਜੀ ਨੂੰ ਕਿ ਤੁਸੀਂ ਵਰਕਰਾਂ ਦੀ ਮੰਗ ਤੁਸੀਂ ਕੁਝ ਟਾਈਮ ਲਈ ਅਸਤੀਫਾ ਦੇ ਕੇ ਸ਼੍ਰੀ ਕਾਲਤਖਬ ਸਾਬ ਤੋਂ ਗਲਤੀ ਮੰਨ ਕੇ ਘਰ ਬੈਠ ਜਾਓ ਲੇਕਿਨ ਉਹਨਾਂ ਨੇ ਸਾਡੀ ਕੋਈ ਗੱਲ ਮੰਨੀ ਨਹੀਂ ਉਹ ਕਹਿੰਦੇ ਮੈਂ ਨਹੀਂ ਪ੍ਰਵਾਹ ਕਰਦਾ ਜੋ ਮਰਜੀ ਵਰਕਰ ਕਹਿਣ ਮੈਂ ਪ੍ਰਧਾਨਗੀ ਨਹੀਂ ਛੱਡਣੀ ਤੁਸੀਂ ਮੇਰੇ ਨਾਲ ਕੰਮ ਕਰਨਾ ਕਿ ਨਹੀਂ ਦੱਸੋ ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਹਾਡੀ ਇਸ ਸੋਚ ਨਾਲ ਕੰਮ ਨਹੀਂ ਕੀਤਾ ਜਾ ਸਕਦਾ ਉਹ ਕਹਿੰਦੇ ਵਨ ਮੈਨ ਸ਼ੋਅ ਆ ਮੈਂ ਉਹਨਾਂ ਨੂੰ ਕਿਹਾ ਕਿ ਪੰਥ ਦੀ ਪਾਰਟੀ ਆ ਸਿੱਖਾਂ ਦੀ ਜਮਾਤ ਆ ਸਿੱਖ ਕੌਮ ਦੀਆਂ ਭਾਵਨਾਵਾਂ ਜੁੜੀਆਂ ਇਸ ਪਾਰਟੀ ਦੇ ਨਾਲ ਲekin ਉਹ ਕਹਿੰਦੇ ਤੁਸੀਂ ਕੰਮ ਕਰਨਾਕ ਨਹੀਂ ਮੈਂ ਕਿਹਾ ਜੀ ਅਸੀਂ ਤੁਹਾਡੇ ਨਾਲ ਨਹੀਂ ਕੰਮ ਕਰ ਸਕਦੇ ਸੋ ਫੈਸਲਾ ਲੈ ਲਿਆ ਸੀ ਕਿ ਰਾਜਨੀਤੀ ਤੋਂ ਲਾਂਭੇ ਹੋ ਜਾਣਾ ਹੋਰ ਕਿਸੇ ਪਾਰਟੀ ਜਾਣਾ ਨਹੀਂ ਲekin ਜਦੋਂ ਇਹ ਕਮੇਟੀ ਬਣੀ ਅਕਾਲ ਤਖਤ ਸਾਹਿਬ ਤੋਂ ਜਦੋਂ ਆਦੇਸ਼ ਆਏ ਤਾਂ ਮੈਂ ਸਮਝਦਾ ਕਿ ਹਰ ਸਿੱਖ ਦਾ ਫਰਜ਼ ਬਣਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਹੁਕਮ ਨੂੰ ਮੰਨਿਆ ਜਾਵੇ ਤੇ ਉਸ ਲਈ ਉਸ ਹੁਕਮ ਨੂੰ ਮੰਨ ਕੇ ਅੱਜ ਸਾਡੀ ਇਹ ਕਮੇਟੀ ਤੁਹਾਡੇ ਕੋਲੇ ਪਹੁੰਚੀ ਆ ਸੋ ਬਹੁਤ ਵਧੀਆ ਮਾਹੌਲ ਸਾਰੇ ਪੰਜਾਬ ਦੇ ਵਿੱਚ ਬਣ ਰਿਹਾ ਸੋ ਮੈਂ ਆਸ ਕਰਦਾ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ ਕਿਉਂਕਿ ਇਹ ਜ਼ਿਲ੍ਹਾ ਜਿਹੜਾ ਪੰਥ ਦਾ ਗੜ ਰਿਹਾ ਪਟਿਆਲਾ ਜਥੇਦਾਰ ਗੁਰਚਨ ਸਿੰਘ ਜੀ ਟੋੜਾ ਸਾਹਿਬ ਜਿਨ੍ਹਾਂ ਦਾ ਬਹੁਤ ਵੱਡਾ ਮੈਂ ਸਮਝਦਾ ਕਿ ਦੇਣ ਉਹਨਾਂ ਦੀ ਪੰਥ ਨੂੰ ਕੌਮ ਨੂੰ ਅਤੇ ਉਹਨਾਂ ਦਾ ਇਹ ਇਲਾਕਾ ਸੋ ਬਹੁਤ ਵੱਡੀ ਉਹਨਾਂ ਦੀ ਸੇਵਾ ਤੇ ਕੁਰਬਾਨੀਆਂ ਪੰਥ ਦੇ ਲਈ ਸੋ ਸਾਨੂੰ ਮਾਣ ਆ ਪਟਿਆਲੇ ਜ਼ਿਲ੍ਹੇ ਤੇ ਕਿ ਤੁਸੀਂ ਸਾਰੇ ਹੀ ਵਰਕਰ ਸਹਿਬਾਨ ਆਪਣੇ ਆਪਣੇ ਪਿੰਡਾਂ ਦੇ ਵਿੱਚ ਆ ਕੇ ਹਰ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਵੱਧ ਤੋਂ ਵੱਧ ਸਾਡੀਆਂ ਭੈਣਾਂ ਮਾਤਾਵਾਂ ਬਜ਼ੁਰਗਾਂ ਨੌਜਵਾਨਾਂ ਨੂੰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਾ ਕੇ ਇਸ ਪਾਰਟੀ ਨੂੰ ਮੋੜ ਸਰਜੀਤ ਕਰੋਗੇ ਉਹਦੇ ਨਾਲ ਹੀ ਮੈਂ ਜੇ ਕਿਸਾਨੀ ਦੀ ਗੱਲ ਕਰਾਂ ਕਿਉਂਕਿ ਦੋ ਪੱਖ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪੰਥਕ ਤੇ ਕਿਸਾਨੀ ਲੇਕਿਨ ਜਦੋਂ ਵੀ ਕਿਸਾਨੀ ਮੂਵਮੈਂਟ ਆਈ ਅਸੀਂ ਕਿਸਾਨੀ ਨਾਲ ਨਹੀਂ ਖੜ ਸਕੇ ਜਦੋਂ ਕੇਂਦਰ ਨੇ ਕਾਲੇ ਕਾਨੂੰਨ ਬਣਾਏ ਉਸ ਸਮੇ ਸਾਡੀ ਲੀਡਰਸ਼ਿਪ ਉਹਨਾਂ ਕਾਨੂੰਨਾਂ ਦੇ ਹੱਕ ਦੇ ਵਿੱਚ ਬਿਆਨ ਦਿੰਦੀ ਰਹੀ ਰਖੜਾ ਸਾਹਿਬ ਇਹਨਾਂ ਦੇ ਪਰਿਵਾਰ ਨੇ ਉਸ ਸਮੇ ਜਿਹੜਾ ਅੰਦੋਲਨ ਚੱਲ ਰਿਹਾ ਸੀ ਦਿੱਲੀ ਬਾਰਡਰ ਤੇ ਉਹਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਸਾਰਿਆਂ ਨੇ بڑا ਯੋਗਦਾਨ ਦਿੱਤਾ ਲੇਕਿਨ ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਭਾਈ ਦੇ ਵਿੱਚ ਕਿਉਂਕਿ ਉਸ ਸਮੇ ਸਾਡਾ ਫਰਜ਼ ਬਣਦਾ ਸੀ ਕਿ ਅਸੀਂ ਉਸ ਅੰਦੋਲਨ ਦੀ ਅਗਵਾਈ ਕਰਦੇ ਕਿਸਾਨਾਂ ਨਾਲ ਖੜਦੇ ਲੇਕਿਨ ਅਸੀਂ ਸਮੇਂ ਸਿਰ ਸਹੀ ਫੈਸਲਾ ਨਾ ਲੈ ਸਕੇ ਜਿਸ ਕਰਕੇ ਕਿਸਾਨ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਹੋਇਆ ਪੰਥਕ ਫੈਸਲੇ ਗਲਤ ਲਏ ਗਏ ਜਿਸ ਕਰਕੇ ਪੰਥਕ ਵੋਟ ਬੈਂਕ ਸਾਡੇ ਤੋਂ ਦੂਰ ਹੋਇਆ ਸੋ ਇਸ ਲਈ ਅਸੀਂ ਜਿਹੜੇ ਪੰਜੇਈ ਮੈਂਬਰ ਆ ਸਾਡਾ ਕੋਈ ਸਵਾਰਥ ਨਹੀਂ ਸਾਨੂੰ ਕੋਈ ਲਾਲਚ ਨਹੀਂ ਕਿਸੇ ਚੌਧਰ ਦੀ ਭੁੱਖ ਨਹੀਂ ਅਸੀਂ ਤਾਂ ਜੋ ਸੇਵਾ ਲੱਗੀ ਆ ਸਾਡੀ ਉਹ ਅਸੀਂ ਨਿਭਾ ਰਹੇ ਆ ਕਿ ਅਸੀਂ ਸਮੁੱਚੀ ਸਿੱਖ ਸ਼ਕਤੀ ਨੂੰ ਇੱਕ ਪਲੈਟਫਾਰਮ ਤੇ ਇਕੱਠੇ ਕਰੀਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਤੋਂ ਜਿਹੜੀਆਂ ਸਾਡੀਆਂ ਮੰਗਾਂ 75 ਸਾਲ ਚ ਨਹੀਂ ਮੰਗਵਾਈਆਂ ਗਈਆਂ ਚਾਹੇ ਉਹ ਚੰਡੀਗੜ੍ਹ ਦਾ ਮਸਲਾ ਚਾਹੇ ਉਹ ਪਾਣੀਆਂ ਦਾ ਮਸਲਾ ਚਾਹੇ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਸਾਰੀਆਂ ਮੰਗਾਂ ਅਸੀਂ ਕੇਂਦਰ ਸਰਕਾਰ ਤੋਂ ਦਬਾਅ ਬਣਾ ਕੇ ਸਾਰੇ ਸਿੱਖ ਕੌਮ ਨੂੰ ਇਕਜੁੱਟ ਕਰਕੇ ਇਹ ਮਸਲੇ ਹੱਲ ਕਰਾਉਣੇ ਨੇ ਸੋ ਇਸ ਲਈ ਮੈਂ ਜਾ ਦੇ ਵਿਚਾਰ ਵਿੱਚ ਨਾ ਜਾਂਦਾ ਹੋਇਆ ਕਿਉਂਕਿ ਬੜੇ ਲੰਬੇ ਸਮੇਂ ਤੋਂ ਤੁਸੀਂ ਬੈਠੇ ਹੋ ਸੋ ਤੁਹਾਡਾ ਸਾਰੇ ਹੰਦਾ ਹੀ ਮੈਂ ਲੀਡਰਸ਼ਿਪ ਦਾ ਵਰਕਰ ਸਹਿਬਾਨ ਦਾ ਫਿਰ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਤੁਸੀਂ ਇਸ ਭਰਤੀ ਮਹਿੰਮ ਦੇ ਵਿੱਚ ਪੂਰਾ ਸਹਿਯੋਗ ਦਿਓਗੇ ਸੋ ਇਨੀਆਂ ਬੇਨਤੀਆਂ ਕਰਦਾ ਖੇਮਾ ਦਾ ਜੱਜ ਕਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 5 ਮਿੰਟ ਹੋਰ ਲੈਣੇ ਆ ਕਿਰਪਾ ਕਰਕੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਤਜੀਤ ਵੀਰ ਸਿੰਘ ਜੀ ਖੜੜਾ ਸਾਹਿਬ ਜਿਨ੍ਹਾਂ ਦੇ ਨਾਲ ਪਰਿਵਾਰ ਨਵੇਂ ਦੀ ਬੜੀ ਨੇੜਤਾ ਕਿਸੇ ਕਾਰਨਾ ਕਰਕੇ ਉਹ ਨਾਰਾਜ਼ ਸੀ ਪਿਛਲੇ ਸਮੇਂ ਦੇ ਵਿੱਚ ਅਤੇ ਉਹਨਾਂ ਨੇ ਹੁਣ ਫੇਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੇ ਲਈ ਜੋ ਦਿਨ ਰਾਤ ਇੱਕ ਕਰਨ ਦਾ ਪ੍ਰਣ ਕੀਤਾ ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ